ਸਮਾਜਵਾਦੀ ਪਾਰਟੀ ਦੀ ਸੰਸਦ ਮੈਂਬਰ ਜਯਾ ਬੱਚਨ ਅਤੇ ਰਾਜ ਸਭਾ ਦੇ ਚੇਅਰਮੈਨ ਜਗਦੀਪ ਧਨਖੜ ਸ਼ੁੱਕਰਵਾਰ ਨੂੰ ਸੰਸਦ ਵਿੱਚ ਆਹਮਣੇ-ਸਾਹਮਣੇ ਹੋ ਗਏ। ਰਾਜ ਸਭਾ ਦੇ ਚੇਅਰਮੈਨ ਜਗਦੀਪ ਧਨਖੜ ਅਤੇ ਵਿਰੋਧੀ ਪਾਰਟੀਆਂ ਦੇ ਮੈਂਬਰ ਤੇ ਸਮਾਜਵਾਦੀ ਪਾਰਟੀ ਦੀ ਸੰਸਦ ਮੈਂਬਰ ਜਯਾ ਬੱਚਨ ਵਿਚਾਲੇ ਗਰਮਾ-ਗਰਮੀ ਗੱਲਬਾਤ ਦੌਰਾਨ ਸ਼ੁੱਕਰਵਾਰ ਨੂੰ ਤਣਾਅ ਪੈਦਾ ਹੋ ਗਿਆ, ਜਿਸ ਕਾਰਨ ਵਿਰੋਧੀ ਪਾਰਟੀਆਂ ਨੇ ਵਾਕਆਊਟ ਕਰ ਦਿੱਤਾ ਅਤੇ ਧਨਖੜ ਨੇ ਇਸ ਨੂੰ ਲੋਕਤੰਤਰ ਅਤੇ ਸੰਵਿਧਾਨ ਦਾ ਨਿਰਾਦਰ ਦੱਸਿਆ। ਰਾਜ ਸਭਾ ਮੈਂਬਰ ਜਯਾ ਬੱਚਨ ਨੇ ਜਦ ਇੱਕ ਮੁੱਦੇ ਤੇ ਸਭਾਪਤੀ ਤੋਂ ਬੋਲਣ ਦੀ ਪਰਮਿਸ਼ਨ ਮੰਗੀ ਤਾਂ ਸਭਾਪਤੀ ਨੇ ਉਸ ਨੂੰ ਆਪਣੇ ਪੂਰੇ ਰਜਿਸਟਰਡ ਨਾਮ ਜਯਾ ਅਮਿਤਾਭ ਬੱਚਨ ਨਾਲ ਬੁਲਾਇਆ। ਇਹ ਸੁਣ ਕੇ ਜਯਾ ਬੱਚਨ ਭੜਕ ਉੱਠੀ ਤੇ ਬੋਲੀ, "ਮੈਂ ਕਲਾਕਾਰ ਹਾਂ, ਬਾਡੀ ਲੈਂਗੁਏਜ ਭਾਵ ਸਮਝਦੀ ਹਾਂ, ਪਰ ਸਰ, ਮੈਨੂੰ ਮਾਫ ਕਰੋ, ਤੁਹਾਡਾ ਜੋ ਟੋਨ ਹੈ ਉਹ ਅਸਵੀਕਾਰਯੋਗ ਹੈ। ਅਸੀਂ ਸਹਿਕਰਮੀ ਹਾਂ, ਤੁਸੀਂ ਕੁਰਸੀ ਤੇ ਬੈਠੇ ਹੋ ਸਕਦੇ ਹੋ।" ਸਭਾਪਤੀ ਨੇ ਜਯਾ ਬੱਚਨ ਨੂੰ ਕੁਰਸੀ ਤੇ ਬੈਠਣ ਲਈ ਕਿਹਾ, ਪਰ ਵਿਰੋਧੀ ਪਾਰਟੀ ਦੇ ਬਾਕੀ ਮੈਂਬਰਾਂ ਵੱਲੋਂ ਹੱਲਾ ਬੋਲ ਦਿੱਤਾ ਗਿਆ। ਧਨਖੜ ਨੇ ਜਵਾਬ ਦਿੰਦਿਆਂ ਕਿਹਾ ਕਿ ਜਯਾ ਜੀ, ਤੁਸੀਂ ਬਹੁਤ ਨਾਮਣਾ ਖੱਟਿਆ ਹੈ। ਤੁਸੀਂ ਜਾਣਦੇ ਹੋ ਇੱਕ ਅਭਿਨੇਤਾ ਨਿਰਦੇਸ਼ਕ ਦੇ ਅਧੀਨ ਹੁੰਦਾ ਹੈ। ਤੁਸੀਂ ਉਹ ਨਹੀਂ ਦੇਖਿਆ ਜੋ ਮੈਂ ਇੱਥੋਂ ਦੇਖਦਾ ਹਾਂ। ਮੈਨੂੰ ਸਕੂਲ ਦੀ ਪੜ੍ਹਾਈ ਨਹੀਂ ਕਰਨੀ ਚਾਹੀਦੀ। ਇਹ ਸੁਣ ਕੇ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੇ ਇਤਰਾਜ਼ ਪ੍ਰਗਟ ਕੀਤਾ। ਉਹਨਾਂ ਨੇ ਕਿਹਾ, ਬਹੁਤ ਹੋ ਗਿਆ, ਤੁਸੀਂ ਕੋਈ ਵੀ ਹੋ ਸਕਦੇ ਹੋ, ਤੁਸੀਂ ਮਸ਼ਹੂਰ ਹੋ ਸਕਦੇ ਹੋ, ਤੁਹਾਨੂੰ ਕਾਇਦਾ ਸਮਝਣਾ ਹੋਵੇਗਾ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਸਿਰਫ ਤੁਹਾਡਾ ਹੀ ਰੁਤਬਾ ਨਹੀਂ ਹੈ, ਇੱਥੇ ਸਾਰੇ ਰੁਤਬੇ ਨਾਲ ਆਉਂਦੇ ਹਨ। ਇਹਨਾਂ ਟਿੱਪਣੀਆਂ ਤੋਂ ਬਾਅਦ ਵਿਰੋਧੀ ਧਿਰ ਦੇ ਮੈਂਬਰ ਗੁੱਸੇ ਵਿੱਚ ਆ ਗਏ। ਉਹਨਾਂ ਨੇ ਜੰਮ ਕੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਜਯਾ ਬੱਚਨ ਸਭਾਪਤੀ ਜਗਦੀਪ ਧਨਖੜ ਤੋਂ ਮੁਆਫੀ ਦੀ ਮੰਗ ਕਰ ਰਹੀ ਹੈ, ਜਦ ਕਿ ਸਦਨ ਵਿੱਚ ਪਹਿਲਾਂ ਵੀ ਜਯਾ ਬੱਚਨ ਵੱਲੋਂ ਸਭਾਪਤੀ ਨਾਲ ਤਲਖੀ ਵਾਲੀ ਭਾਸ਼ਾ ਵਿੱਚ ਗੱਲ ਕੀਤੀ ਗਈ ਹੈ। ਇਹ ਦੂਸਰੀ ਵਾਰ ਸੀ ਜਦੋਂ ਜਯਾ ਬੱਚਨ ਨੇ ਸਭਾਪਤੀ ਨਾਲ ਅਜਿਹਾ ਵਿਵਹਾਰ ਕੀਤਾ। ਪਿਛਲੇ ਹਫ਼ਤੇ ਵੀ ਜਯਾ ਬੱਚਨ ਵੱਲੋਂ ਸਭਾਪਤੀ ਨਾਲ ਰੁੱਖਾ ਵਿਵਹਾਰ ਕੀਤਾ ਗਿਆ ਸੀ। ਸਦਨ ਦੇ ਨੇਤਾ ਅਤੇ ਕੇਂਦਰੀ ਮੰਤਰੀ ਜੇ ਪੀ ਨੱਡਾ ਨੇ ਵਿਰੋਧੀ ਧਿਰ ਦੇ ਵਿਵਹਾਰ ਨੂੰ ਬਹੁਤ ਹੀ ਅਸ਼ਲੀਲ ਅਤੇ ਗੈਰ ਜ਼ਿੰਮੇਵਾਰਾਨਾ ਦੱਸਿਆ ਹੈ।